ਜੀ, ਮੇਰਾ ਪਿੰਡ ਬੱਧਨੀ ਕਲਾਂ, ਮੈਂ ਖਹਿਰਾ ਬੋਲਦਾ। ਮੈਂ ਇਸ ਨੂੰ ਪਿੰਦੂ ਦੇ ਘਰੇ ਦੇਖਿਆ ਏ। ਬਾਈ ਜੀ, ਇਹਨੂੰ ਛਡਾਉਣਾ ਬੰਦੇ ਨੂੰ, ਕੈਦ ਕਰ ਰੱਖਿਆ, ਇਹਦੀ ਮਾਤਾ ਬਹੁਤ ਦਬਕੇ ਮਾਰਦੀ ਹੈ ਇਹਨੂੰ। ਧੰਨਵਾਦ।
ਬਾਬਾ, ਕਿਵੇਂ ਆ? ਠੀਕ ਆ? ਤੈਨੂੰ ਆਹ ਕੱਪ 'ਚ ਚਾਹ ਦਿੰਦੇ ਆ? ਹੈਂ? ਕਿਵੇਂ? ਠੀਕ। ਕਿੰਨਾ ਟਾਈਮ ਹੋ ਗਿਆ ਇੱਥੇ ਤੈਨੂੰ ਰਹਿੰਦੇ ਨੂੰ?
यहाँ तो बहुत रात हो गया।
ठीक है। कहाँ से रहने वाला है आप? पैसा देता है आपको काम करने का? कितना है? कितना पैसा देता है काम करने का? अच्छा। नहीं, तेरे को ये कपड़े, ये कप में चाय देता है, इतना गंदा कप है, कभी साफ नहीं करता? ये कपड़ा कितना पहना हुआ है, कपड़ा छह सात कपड़ा पहना हुआ है। हैं ਬਾਬੇ? ਹਾਂ। ਨਹੀਂ, ਤੈਨੂੰ ਇਹ ਜਾਣ ਨਹੀਂ ਦਿੰਦਾ ਇੱਥੋਂ? ਹੈਂ? ਤੈਨੂੰ ਜਾਣ ਨਹੀਂ ਦਿੰਦਾ ਇੱਥੋਂ? ਤੇਰੇ ਪਰਿਵਾਰ ਕਿੱਥੇ ਆ ਤੇਰਾ? ਹੈਂ? ਤੂੰ ਸਾਨੂੰ ਦੱਸ ਦੇ, ਅਸੀਂ ਤੈਨੂੰ ਟਰੈਕਟਰਾਂ ਤੇ ਆ ਕੇ ਲੈ ਜਾਵਾਂਗੇ। ਆਹ ਦੇ ਆਪਾਂ ਕੋਲ ਕਿੰਨੇ ਟਰੈਕਟਰ ਖੜੇ ਇੱਥੇ। ਆਹ ਦੇਖ ਬਾਈ, ਇਹਨੂੰ ਬਾਪੂ ਨੂੰ ਨਾ, ਬਜ਼ੁਰਗ ਨੂੰ ਇੱਥੇ ਪਾਇਆ ਜਾਂਦਾ। ਆਹ ਦੇਖ, ਆਹ ਕੱਪੜੇ ਆ ਇਹਦੇ ਵਿਚਾਰੇ ਦੇ। ਆਹ ਦੇਖ ਲੈ, ਆਹ ਇੱਥੇ ਪਾਉਂਦੇ ਆ ਇਹ ਬਾਈ ਨੂੰ ਇਹਨੂੰ।
ਇਹ ਵੀਡੀਓ ਮੈਨੂੰ ਖੈਰੇ ਨੇ ਭੇਜੀ ਆ, ਭਰਾ ਨੇ। ਮੋਗੇ ਜ਼ਿਲ੍ਹੇ ਦਾ ਪਿੰਡ ਆ ਬੱਧਨੀ ਤੋਂ ਭਰਾ ਗਏ ਸੀ ਸੇਵਾ ਕਰਨ, ਉਹ ਭਰਾ ਨੇ ਵੀਡੀਓ ਭੇਜੀ ਆ ਬਾਈ, ਸ਼ੇਅਰ ਕਰੋ ਖਿੱਚ ਕੇ, ਨੰਬਰ ਵੀ ਪਾਉਂ ਬਾਈ ਦਾ ਉੱਤੇ ਮੈਂ।
ਮੈਂ ਬੋਲਦਾ ਨਹੀਂ ਹਨਾ ਬਾਬਾ, ਬੋਲਦਾ ਨਹੀਂ, ਡਰਦਾ ਯਾਰ। ਬਾਈ ਜੀ, ਇੰਨੇ ਡੰਗਰ ਇਹ ਸਾਂਭਦਾ ਬੰਦਾ ਇਕੱਲਾ। ਅਸੀਂ ਚੋਰੀ ਵੜ ਕੇ ਵੀਡੀਓ ਬਣਾਈ ਆ। ਉਹ ਦੇਖੋ, ਤੁਹਾਨੂੰ ਦਿਖਾਉਣਾ, ਜਿੰਦੇ ਦੋ ਲੱਗੇ ਆ ਘਰੇ। ਚੱਲ ਉੱਧਰ ਚੱਲ ਜੱਸੇ।
ਤਾਂ ਭਰਤ ਪਾਉਣ ਆਏ ਸੀ।
ਭਰਤ ਪਾਉਣ ਆਏ ਸੀ ਅਸੀਂ ਤਾਂ। ਇਹ ਬੰਦਾ ਛਡਾਉਣਾ ਆਪਾਂ। ਆ ਜਾ ਮੂਸੇ।
ਬਾਈ ਜੀ, ਇਹ ਵੀਡੀਓ ਮੈਨੂੰ ਮੁੰਡਿਆਂ ਨੇ ਭੇਜੀ ਆ, ਜਿਹੜੇ ਪਿੰਦੂ ਦੇ ਘਰੇ ਗਏ ਸੀ। ਇਹ ਬੰਦਾ ਇਹਨੇ ਬੰਦਕ ਬਣਾਇਆ ਹੋਇਆ ਪਿੰਡ ਠੇਠਰਕੇ ਵਾਲੇ ਪਿੰਦੂ ਨੇ। ਇਹ ਬੰਦਾ ਤੋਂ ਕੰਮ ਕਰਾਉਂਦਾ ਗਾ। ਇਹ ਬਾਈਆਂ ਨੇ ਮੂਹਰੇ ਆਖਿਆ, ਇਹ ਬੰਦਾ ਛਡਾਉਣਾ, ਵੀਡੀਓ ਸ਼ੇਅਰ ਕਰਾਓ ਤੇ ਗਰੁੱਪਾਂ 'ਚ ਭੇਜੋ ਵੀ ਇਹ ਬੰਦਾ ਆਪਾਂ ਰਿਹਾਅ ਕਰਾ ਸਕੀਏ ਇਹ ਨਿਰਦਈ ਬੰਦੇ ਤੋਂ।